ਲਓ ਜੀ ਬਾਈ ਜੀ, ਸੁਹਾਗਾ ਲਾਉਣ ਲੱਗ ਰਹੇ ਅੱਜ ਆਪਾਂ। ਮਿੱਟੀ ਪਾਈ ਸੀ ਰਾਤ। ਉਧਰ ਕਿਰਾਏ ਵਾਲਾ ਟਰੈਕਟਰ ਹੈਗਾ, ਸੇਵਾਦਾਰ ਵੀਰ ਆ ਰਹੇ ਨੇਗੇ। ਬਾਕੀ ਆਪਣੇ ਬਲੌਗ ਦੇ ਨਾਲ ਬਣੇ ਰਹੀਓ। ਲਓ ਜੀ ਬਾਈ ਜੀ, ਆਪਣੇ ਸੇਵਾਦਾਰ ਆਏ ਟੈਂਟ ਦਾ ਸਮਾਨ ਲੈਣ। ਇੱਧਰ ਬਾਈ ਰੱਖ ਲਈਆਂ ਕੁਰਸੀਆਂ ਤੇ ਗੱਦੇ। ਤੇ ਇਹ ਆਪਣੇ ਸੇਵਾਦਾਰ ਨੇ, ਮੱਖਣ ਪ੍ਰਧਾਨ ਜੀ ਖੜੇਗਾ, ਬਾਕੀ ਛੋਟੇ ਸੇਵਾਦਾਰ ਨੇ ਇਹ। ਇੱਧਰ ਇੱਕ ਟਰੈਕਟਰ ਹੋਰ ਆ ਰਿਹਾ ਹੈਗਾ, ਇਹ 'ਚ ਟੈਂਟ ਦਾ ਸਮਾਨ ਲੱਦਣ ਲੱਗ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ ਬਾਈ ਜੀ, ਹੁਣ ਲੈ ਕੇ ਆਏ ਨੇਗੇ ਆਪਣੇ ਸੇਵਾਦਾਰ ਬਰਤਨ। ਇੱਧਰ ਬਰਤਨਾਂ ਦੀ ਸੇਵਾ ਲਾਈ ਸੀ ਇਹਨਾਂ ਨੇ, ਗੁਰਦੁਆਰਾ ਸਾਹਿਬ ਚੋਂ ਲੈ ਕੇ ਆਏ ਸੀਗੇ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਉਹ ਦੇਖੋ ਭਰਾਵੋ, ਬਰਤਨ ਲੈ ਕੇ ਆਏ। ਦੋ ਤਿੰਨ ਟਰਾਲੀਆਂ 'ਚ ਸਮਾਨ ਆਇਆ ਸੀਗਾ। ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ, ਬਲੌਗ ਨਾਲ ਬਣੇ ਰਹੋ। ਲੈ ਵੀ ਸੰਗਤ, ਟੈਂਟ ਲੱਗ ਰਹੀ ਹੈ ਲਾਉਣ ਵਾਲਾ ਹਨਾ। ਸੇਵਾਦਾਰ ਭਰਾ ਬਹੁਤ ਆ ਰਹੇ ਨੇ, ਬਿੱਲੂ ਸਿੰਘ ਜੀ ਆਪਣਾ। ਲਓ ਜੀ ਬਾਈ ਜੀ, ਤਿਆਰੀ ਵੈਰੀ ਫੁੱਲ ਚੱਲ ਰਹੀ ਹੈਗੀ। ਦੇਖੋ ਆਪਣੇ ਸੇਵਾਦਾਰ ਆ, ਟੈਂਟ ਲੱਗ ਰਹੇ ਨੇ ਹੁਣ ਬੰਨਣਾ। ਟੈਂਟ ਨੂੰ ਜੜ ਦੇਣਗੇ ਬਾਈ ਅੱਜ। ਇੱਧਰ ਬਾਈ ਟੈਂਟ ਲੱਗ ਰਹੇ ਨੇਗੇ ਸੈੱਟ ਕਰਨਾ, ਤੇ ਇੱਧਰ ਜਿੱਥੇ ਆਪਾਂ ਬਰਤਨ ਧੋਵਾਂਗੇ ਉਹ ਟੋਆ ਬਣਾਉਣ ਲੱਗ ਰਹੇ ਨੇ। ਇੱਧਰ ਆਪਣਾ ਕੁਲਦੀਪ ਸਿੰਘ ਜੀ ਹੈ ਤੇ ਇੱਧਰ ਗੁਰਤੇਜ ਬਾਈ। ਸਾਰਿਆਂ ਤੋਂ ਵੱਡੀ ਸੇਵਾ ਇਹ ਹੈ। ਬਣੇ ਰਹੋ ਬਲੌਗ ਦੇ ਨਾਲ ਆਪਣੇ ਨਾਲ, ਸਾਰਾ ਦਿਖਾਵਾਂਗੇ ਤੁਹਾਨੂੰ ਆਪਾਂ ਅੱਜ ਦਾ ਦਿਨ। ਲੈ ਵੀ ਬੂਟੇ ਹੋਰ ਵੀ ਪਹੁੰਚ ਰਹੇ ਅੱਜ ਸੇਵਾ ਕਰਨਾ। ਲੈ ਬਈ ਸਤਿਗੁਰ ਮਿਸਤਰੀ ਮੋਟਰ ਲੈ ਕੇ ਆਇਆ ਬਈ, ਸਾਰਾ ਸਮਾਨ, ਸੂੰਡਕਾ, ਪਾਈਪਾਂ, ਬਹੁਤ ਯੋਗਦਾਨ ਹੈ ਬਾਈ ਦਾ।
ਕਨੈਕਸ਼ਨ ਨਾਲ ਜੁੜਿਆ ਆ ਆਪਾਂ।
ਇਹ ਚ ਪਾਵਾਂਗੇ ਬਾਈ ਆਪਾਂ ਮੋਟਰ।
ਉੱਪਰ ਚੜ ਕੇ ਨਹੀਂ ਕੱਟਣਾ ਬਾਹਰ।
ਲਓ ਜੀ ਸੰਗਤ ਜੀ, ਕੱਲ ਨੂੰ ਦੂਜਾ ਦਿਨ ਹੈਗਾ ਮੇਲੇ ਦਾ। ਕੱਲ ਨੂੰ ਲੰਗਰ ਲੱਗਣਾ ਆਪਣੇ ਪਕੌੜਿਆਂ ਦਾ। ਇਹ ਦੇਖੋ ਬਾਈ, ਆਪਣੇ ਸੇਵਾਦਾਰ ਵੀਰ ਆਲੂ ਲਿਆਏ ਨੇਗੇ ਟਰਾਲੀ 'ਚ ਧੋ ਕੇ। ਲੱਗ ਰਹੇ ਨੇ ਬਾਈ ਪੂਰੀ ਸੇਵਾ ਕਰਨਾ।
ਲਓ ਜੀ ਬਾਈ ਜੀ, ਆਲੂ ਕੱਟਣ ਦੀ ਪੂਰੀ ਤਿਆਰੀ ਹੈ, ਮਸ਼ੀਨ ਫਿੱਟ ਕਰ ਰੱਖੀ ਹੈਗੀ। ਗੁਰਪਿਆਰ ਬੈਠੇ ਤੇ ਤਰਸਦੀਪ ਬੈਠੇ ਮਸ਼ੀਨ ਤੇ ਅੱਜ। ਬਾਕੀ ਬਣੇ ਰਹੋ ਵਲੌਗ ਨਾਲ, ਸ਼ਾਮ ਤੱਕ ਸਭ ਕੁਝ ਦਿਖਾਵਾਂਗੇ ਤੁਹਾਨੂੰ। ਇੱਧਰ ਆ ਗਈ ਬਈ ਆਪਣੇ ਸਮਾਨ ਵਾਲੀ ਟਰਾਲੀ, ਜਾਲ, ਇਹਦੇ ਵਿੱਚ ਆਪਾਂ ਸਮਾਨ ਰੱਖਾਂਗੇ, ਲੋਕ ਲਾ ਕੇ ਰੱਖਿਆ ਕਰਾਂਗੇ, ਕੁੱਤੇ ਬਿੱਲੇ ਤੋਂ ਸੇਫਟੀ ਰਹਿੰਦੀ ਹੈ ਇਹਦੀ। ਲਓ ਜੀ ਬਾਈ ਜੀ, ਇਹ ਮੰਗਾ ਖਾਲਸਾ ਵੀ ਆਪਣਾ ਸਮਾਨ ਲੈ ਕੇ ਆ ਗਿਆ, ਦੇਖ ਲਓ ਤੁਸੀਂ, ਡੈਕੋਰੇਸ਼ਨ ਪੂਰੀ ਕਰਕੇ ਜਾਊਗਾ ਬਾਈ। ਇਹ ਹੈ ਬਾਈ ਆਪਣਾ ਮੰਗਾ ਸਿੰਘ ਖਾਲਸਾ ਜੀ। ਆਹ ਲੱਗ ਰਹੇ ਨੇ ਬਾਈ ਲਾਉਣ। ਇੱਧਰ ਬੱਚਾ ਪਾਰਟੀ ਬੈਠੀ ਹੈ। ਲਓ ਜੀ ਬਾਈ ਜੀ, ਪ੍ਰੋਗਰਾਮ ਹੋ ਗਿਆ ਆਪਣਾ ਸਟਾਰਟ, ਪਕੌੜੇ ਬਣਾਉਣ ਲੱਗ ਗਏ। ਸ਼ਾਮ ਦੇ ਸਾਢੇ ਕੁ ਛੇ ਦਾ ਟਾਈਮ ਹੈਗਾ। ਇੱਧਰ ਬਾਈ ਸੇਵਾਦਾਰ ਲੱਗ ਰਹੇ ਨੇਗੇ। ਇਧਰ ਬਾਈ ਬੇਸਨ ਘੋਲਿਆ ਜਾ ਰਿਹਾ ਵਿੱਚ, ਪਕੌੜੇ ਤਿਆਰ ਆ। ਇਸ ਤੋਂ ਬਾਅਦ ਬਾਈ ਇਧਰ ਪਕੌੜੇ ਪਕਾਏ ਜਾ ਰਹੇ ਨੇਗੇ, ਉੱਧਰ ਰੱਖੇ ਜਾ ਰਹੇ ਨੇਗੇ। ਸਾਰੇ ਸੇਵਾਦਾਰ ਬਾਈ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਨੇਗੇ। ਇੱਧਰ ਜਗਸੀਰ ਸੇਵਾਦਾਰ ਹੈਗਾ। ਇੱਧਰ ਬਾਈ ਬਾਈ ਨਾ ਟੈਂਟ ਲਗਾ ਰਹੇ ਨੇ, ਜਿਹੜੇ ਇੱਧਰ ਆਪਣਾ ਬਰਤਨ ਧੋਣਗੇ ਉਹਨਾਂ ਵਾਸਤੇ। ਇਹਨਾਂ ਦੀ ਸੇਵਾ ਸਾਰਿਆਂ ਤੋਂ ਵੱਡੀ ਹੈ ਬਾਈ। ਆਹ ਮੁੰਡਾ ਬਾਈ ਚੰਡੀਗੜ੍ਹ ਜੌਬ ਕਰਦਾ, ਉੱਥੋਂ ਸਪੈਸ਼ਲ ਆਉਂਦਾ ਇਹ ਵਾਰੀ। ਬਾਕੀ ਉੱਧਰ ਆਪਣੇ ਸੇਵਾਦਾਰਾਂ ਨੂੰ ਜਾਣਦੇ ਹੋ ਬਾਈ ਤੁਸੀਂ, ਤਰਸਦੀਪ, ਸਾਡਾ ਬਲੇਡ ਸਿੰਘ ਜੀ, ਮੰਗਾ ਸਿੰਘ ਖਾਲਸਾ।
ਜਿਨ੍ਹਾਂ ਪਿਆਰਿਆਂ ਸਚਾਰਿਆਂ ਦੀ ਚਿੱਤਰ ਕਮਾਈ ਕਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਤਨ ਆਰਿਆਂ ਨਾਲ ਚਿਰਵਾਏ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਵਾਹਿਗੁਰੂ। ਚਿੱਤ ਆਵੇ ਚਿੱਤਾ ਬਨ ਕਾ ਸਦਕਾ।
ਲਓ ਜੀ ਬਾਈ ਜੀ, ਸੈਦੇ ਵਾਲੇ ਆਏ ਆ, ਦੇਖ ਲਓ ਇਕੱਠ ਕਿੰਨਾ ਹੈਗਾ।
ਚੱਲ ਅੱਗੇ ਜਿੱਥੇ ਤੱਕ ਇਹ ਜਾਣ ਦੋ।
ਲਓ ਜੀ ਬਾਈ ਜੀ, ਆਪਾਂ ਸੈਦੇ ਵਾਲੇ ਆ ਰਹੇ ਆ।
ਲਓ ਜੀ ਬਾਈ ਜੀ, ਆਪਾਂ ਸੈਦੇ ਵਾਲੇ ਆਏ ਸੀ। ਇੱਥੇ ਨਾ ਪਾਰਕਿੰਗ ਹੈਗੀ, ਐਤਕੀ ਬਹੁਤ ਵਧੀਆ ਉਪਰਾਲਾ ਕੀਤਾ ਵੀਰਾਂ ਨੇ। ਪਰਚੀ ਲੈ ਕੇ ਅੰਦਰ ਮੋਟਰਸਾਈਕਲ ਕਰਦੇ ਨੇ ਤੇ ਬਾਹਰ ਵੀ ਜਦੋਂ ਕੱਢਦੇ ਨੇ ਬਾਈ ਪਰਚੀ ਲੈ ਕੇ ਕਰਦੇ ਨੇਗੇ। ਅੰਦਰ ਜਾਣ ਵੇਲੇ ਵੀ ਪਰਚੀ ਚਾਹੀਦੀ ਹੈ ਤੇ ਬਾਹਰ ਜਾਣ ਵੇਲੇ ਵੀ। ਬਿਲਕੁਲ ਫਰੀ ਪਾਰਕਿੰਗ ਹੈ ਬਾਈ। ਬਹੁਤ ਸੋਹਣਾ ਉਪਰਾਲਾ ਹੈਗਾ ਬਾਈਆਂ ਦਾ।
ਤੁਸੀਂ ਸੰਗਤ ਤੋਂ ਢਾਈ ਫੁੱਟ ਉੱਚਾ ਪਾਉਂਦੇ, ਇਹ ਸਨਮਾਨ ਗੁਰੂ ਰਾਮਦਾਸ ਨੇ ਦਿੱਤਾ। ਕਿਹਾ, ਸਿੱਖਾ ਤੂੰ ਗੁਰੂ ਦੀ ਹਜ਼ੂਰੀ ਵਿੱਚ ਤਾਂ ਭੁੰਜੇ ਬਹਿਣਾ ਹੈ, ਪਰ ਜਦੋਂ ਕਿਤੇ ਤੂੰ ਮਾਤਾ ਜੀ ਨੇ ਹੱਥ ਜੋੜੇ ਤੇ ਕਹਿਣ ਲੱਗੀ, ਪਾਤਸ਼ਾਹ ਰੱਬ ਜੀ ਸੱਚੇ ਪਾਤਸ਼ਾਹ ਜਿੰਨਾ ਚਿਰ ਮੈਂ ਇਸ ਧਰਤੀ ਤੇ ਰਹਾਂਗਾ, ਸੱਚੇ ਪਾਤਸ਼ਾਹ ਜਦੋਂ ਇਹ ਸ਼ਬਦ ਕਹਿੰਦੇ ਨੇ ਤੇ ਬੀਬੀ ਅਮਰੋ ਕਹਿੰਦੀ ਜੀ, ਗੁਰੂ ਨਾਨਕ ਸਾਹਿਬ ਤੇ ਉਹ ਇਤਿਹਾਸ ਵਿੱਚ ਲਿਖੇ।
ਸਿੰਘ ਚੰਨੀ
ਮਹਾਰਾਜ ਕਹਿਣ ਲੱਗੇ, ਧੀਏ।
ਆਪ ਗੁਰੂ ਦੀਆਂ ਸੰਗਤਾਂ ਨੂੰ ਅੱਖਾਂ ਵਿਚਾਰਾਂ ਰਾਹੀਂ ਨਿਹਾਲ ਕਰ ਰਹੇ ਸੀ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਣਾ, ਕਿਉਂਕਿ ਉਹਨਾਂ ਨੇ ਜਾਣਾ ਵਾਪਸ। ਪਹਿਲੋਂ ਇਹ ਵਿਚਾਰ ਸੀ ਕਿ ਸ਼ਾਇਦ ਸਵੇਰੇ ਜਾਣਗੇ।
ਲਓ ਜੀ ਬਾਈ ਜੀ, ਆਪਣੇ ਭਰਾ ਦੀ ਸ਼ਾਪ ਜੀਵਨ ਸਿੰਘ ਰਿਆ। ਲਓ ਜੀ ਬਾਈ ਜੀ, ਗਿਆਰਾਂ ਵੱਜ ਕੇ ਸੰਤਾਲੀ ਅਠਤਾਲੀ ਮਿੰਟਾਂ ਹੋ ਗਈਆਂ, ਹੁਣ ਤੱਕ ਕੰਮ ਚੱਲ ਰਿਹਾ ਹੈਗਾ। ਪਕੌੜੇ ਆਪਣੇ ਹਲਵਾਈ ਸਾਹਿਬ ਕੱਚੇ ਕੱਟ ਕੇ ਰੱਖ ਰਹੇ ਨੇਗੇ, ਸਵੇਰੇ ਪਕੌੜਿਆਂ ਦਾ ਲੰਗਰ ਲੱਗਣਾ ਹੈਗਾ। ਸਾਰੇ ਸੇਵਾਦਾਰ ਵੀਰ ਸੇਵਾ ਕਰਨ ਲੱਗ ਰਹੇ ਨੇਗੇ।
ਇਧਰ ਬਈ ਮੱਖਣ ਪ੍ਰਧਾਨ ਨੂੰ ਘਰੇ ਨਹੀਂ ਜਾਣ ਦਿੰਦੇ ਹੈਗੇ, ਇੱਥੇ ਬਿਠਾ ਰੱਖਿਆ ਵਿਚਾਰਾ ਵੀ ਤਾਂ ਜਾਣੀ ਜਾਣਾ ਨਹੀਂ ਹੈ ਕੁਛ ਮਰਜ਼ੀ। ਦੋਏ ਬਾਈਆਂ ਕੀ ਡਿਊਟੀ ਪੱਕੀ ਆ ਉਰੇ। ਬਾਕੀ ਬਈ ਸੰਗਤ ਘਰ ਨੂੰ ਚਲੀ ਗਈ, ਗਿਣਤੀ ਕੇ ਬੰਦੇ ਰਹਿ ਗਏ। ਬਣੇ ਰਹੋ ਬਲੌਗ ਨਾਲ। ਲਓ ਜੀ ਬਾਈ ਜੀ, ਰਾਤ ਦੇ ਡੇਢ ਵੱਜ ਚੁੱਕੇ ਸੀਗੇ। ਇਸ ਦੇ ਨਾਲ ਹੀ ਸੰਗਤ ਆਉਣੀ ਬੰਦ ਹੋ ਗਈ ਤੇ ਆਪਣਾ ਬਲੌਗ ਹੋ ਗਿਆ ਸਮਾਪਤ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਤੁਹਾਡੇ ਸਬਸਕ੍ਰਾਈਬ ਕਰਨ ਨਾਲ ਆਪਣਾ ਹੌਸਲਾ ਬਣਿਆ ਰਹੇ।